ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਭਾਈ ਇਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ ਤੇ ਤਿੰਨੇ ਵੱਖਰੀ ਵੈਰਾਈਟੀ ਦੇ ਤੁਹਾਨੂੰ ਦਿਖਾਉਣੇ ਆ। ਇੱਕ ਗਾਂ ਬਿਲਕੁਲ ਤਾਜ਼ੀ ਸੂਈ ਆ, ਜਿਹਦੇ ਮਗਰ ਵੀ ਵੱਛੀ ਆ, ਤੇ ਇੱਕ ਤੁਹਾਨੂੰ ਆ ਕਾਫੀ ਬਰੀਡ ਵਾਲੀ ਵੈੜ, ਇੱਕ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਤੇ ਇੱਕ ਆ ਚੰਗੇ ਕੱਦ ਕਾਠ ਵਾਲੀ, ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਚੱਕ ਪਾਸ ਤੁਹਾਨੂੰ ਝੋਟੀ ਤੁਹਾਨੂੰ ਦਿਖਾਉਣੀ ਆ ਵਾਲੀ। ਭੁਪਿੰਦਰ ਭਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਇਹਨਾਂ ਬਾਰੇ ਸਾਰਾ ਕੁਝ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈਪੀ ਭਾਜੀ ਜੀ?
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ। ਤੇ ਤੇ ਯਾਰ ਕੀ ਬੜੇ ਦਿਨ ਪਾਤੇ ਜੇ।
ਵਧੀਆ ਜੀ, ਵਧੀਆ ਜੀ। ਦਿਨ ਵੀਰ ਜੀ ਮਾਲ ਘੱਟ ਲੱਭਦਾ, ਤਾਂ ਕਰਕੇ
ਠੀਕ ਆ, ਠੀਕ ਹੈ। ਮਾਲ ਇਹ ਕਿ ਚੰਗਾ ਲਿਆਉਣਾ ਹੁੰਦਾ ਤੇ ਭਾਵੇਂ ਘੱਟ ਵਿਕ ਜੇ।
ਚੰਗਾ ਲਿਆਉਣਾ ਚੰਗਾ ਵੇਚਣਾ ਵੀਰ ਜੀ, ਘੱਟ ਵੀਰ ਜੀ।
ਠੀਕ ਹੈ, ਚਲੋ ਨਾਮ ਦੱਸ ਦਿਓ।
ਹਾਂਜੀ, ਭੁਪਿੰਦਰ ਸਿੰਘ ਨਾਮ ਜੀ, ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਖਿਲਚੀਆਂ ਤੋਂ ਦੋ ਕਿਲੋਮੀਟਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਖਿਲਚੀਆਂ ਤੋਂ ਬਟਾਰੀ ਵੀ ਉਹਨਾਂ ਕੀ ਆ ਤੇ ਖਿਲਚੀਆਂ ਵੀ ਉਹਨਾਂ ਕੀ ਹਨ।
ਹਾਂਜੀ, ਉਹਨਾਂ ਉਹਨਾਂ ਜੀ।
ਠੀਕ ਹੈ, ਤੇ ਫੋਨ ਨੰਬਰ ਵੀ ਇੱਕ ਵਾਰੀ ਬੋਲ ਦਿਓ।
ਸੱਤਰ ਅੱਠ ਸਤੱਤਰ ਪੰਦਰਾਂ ਅੱਠ ਬੱਤੀ ਜੀ।
ਹਾਂਜੀ, ਠੀਕ ਹੈ। ਤੇ ਸ਼ੁਰੂਆਤ ਤਾਜੀ ਸੂਈ ਤੋਂ ਹੀ ਕਰ ਲਈਏ ਆਪਾਂ।
ਤਾਜੀ ਤੋਂ ਤਾਜੀ ਭਾਜੀ।
ਮਗਰ ਵੱਛੀ ਜੇ,
ਹਾਂਜੀ, ਵੱਛੀ ਹੈਪੀ।
ਆਹ ਵੱਛੀ ਜੇ ਮਗਰ। ਤੇ ਬਾਕੀ ਆਪ ਵੀ ਜਿਹੜੀ ਜਰਸੀ ਕ੍ਰੋਸ ਆ, ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਦੇਖ ਸਕਦੇ ਜੀ ਇੱਕ ਵਾਰੀ ਲਾਗੇ ਤੋਂ, ਚੰਗੀ ਤਿਆਰ ਹੋਈ ਆ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਇਹ ਵੀਰ ਜੀ ਪੱਚੀ ਕੁ ਲੀਟਰ ਦੁੱਧ ਚਵਾਊ, ਪਹਿਲਣ ਜੀ, ਸੂਆ ਪਹਿਲਾ ਜੀ।
ਅੱਛਾ, ਸੂ ਪਹਿਲਾ ਹੀ ਸੂਆ ਆ।
ਹਾਂਜੀ ਵੀਰ ਜੀ, ਹਾਂਜੀ ਵੀਰ।
ਅੱਛਾ, ਵੇਖਣ ਨੂੰ ਦੂਜੇ ਨਹੀਂ ਲੱਗਦੀ ਉਸ ਤਰ੍ਹਾਂ।
ਨਹੀਂ ਵੀਰ ਜੀ, ਪਹਿਲਾ ਜੀ।
ਅੱਛਾ, ਪਹਿਲਾ ਹੀ ਸੂਆ ਆ ਤੇ ਅਜੇ ਹੁਣੇ ਹੀ ਸੂਈ ਆ ਹਨਾ।
ਹਾਂਜੀ ਵੀਰ ਜੀ, ਸੂ ਘੇੜੀ ਵੀਰ ਜੀ ਹੋਣੀ ਜੀ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ ਕਰੇ।
ਹਾਂਜੀ, ਖੋਲ ਹੈਪੀ,
ਪਹਿਲਾ ਹੀ ਸੂਆ ਸੂਈ ਆ ਦੱਸਦੇ ਆ, ਤੇ ਚੰਗੀ ਤਿਆਰ ਹੋਈ ਆ ਥੱਲੇ।
ਹੌਲੀ ਤੋਰ ਕੇ ਖਿੱਚ ਖਿੱਚ ਵੜ
ਕੁਛ ਕੁਛ ਭਲਾ ਵੀ ਅਜੇ ਹਵਾਨੇ ਤੇ ਪਈਆਂ ਵਾ,
ਖਿੱਚਾਂ ਜੋਰ ਨਾਲ
ਤੇ ਉਸ ਤਰ੍ਹਾਂ ਜਿਹੜਾ ਕੱਦ ਕਾਠ ਇਹਦਾ ਚੰਗਾ ਵਾ।
ਤੁਰਿਆ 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 ਮੈਂ ਮੈਂ
ਬਾਕੀ ਜੇ ਹੁਣੇ ਸੂਈ ਆ ਤੇ ਕੋਈ ਖਾਸ ਏਡੀ ਕੋਈ ਲੱਪੇ ਚ ਵੀ ਨਹੀਂ।
ਤੋਰੀਆ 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 ਸੰਭਾਲਾ ਹੌਲੀ ਜੀ।
ਠੀਕ ਹੈ ਵੀਰ ਜੀ, ਲੈ ਆਓ ਜੀ। ਥੱਲਿਓਂ ਦੇਖ ਸਕਦੇ ਜੀ, ਥੱਲਿਓਂ ਚੰਗੀ ਤਿਆਰ ਹੋਈ ਹੈ।
ਬੱਚਾ
ਤੇ ਅਜੇ ਵੀਰ ਜੀ ਫਿਰ ਚਵਾਈ ਤਾਂ ਨਹੀਂ ਕੀਤੀ ਹੋਣੀ, ਧਾਰਾਂ ਤਾਂ ਨਹੀਂ ਮਾਰੀਆਂ ਹੋਣੀਆਂ ਤੇ?
ਅਰੇ ਵੀਰ, ਨਹੀਂ ਨਹੀਂ ਵੀਰ ਜੀ ਨੇ ਜੇਰ ਪਾਉਣੀ ਹੈ ਜੀ ਵੀਰ ਜੀ।
ਠੀਕ ਹੈ, ਅਜੇ ਕੋਈ ਧਾਰ ਨਹੀਂ ਕੱਢੀ ਹੈ ਨਾ ਇਹਦੀ।
ਹਾਂਜੀ, ਕੋਈ ਡਰ ਨਹੀਂ
ਤੇ ਮੁੱਲ ਇਹਦਾ ਫਿਰ?
ਵੀਰ ਜੀ, ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਅੱਛਾ, ਇਹਦਾ ਫੋਨ ਤੇ ਕਰ ਲਓਗੇ।
ਹਾਂਜੀ, ਸੂਈ ਸਵਾਈ ਜਾਇਜ਼ ਜਾਇਜ਼ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਮਾਣ ਕਰਕੇ ਦੇਵਾਂਗੇ ਜੀ।
ਜਾਇਜ਼ ਹੀ ਰੱਖਣਾ ਇਹਦਾ ਮੁੱਲ? ਠੀਕ ਹੈ ਜੀ।
ਹਾਂਜੀ ਵੀਰ
ਤੇ ਹੁਣ ਇੱਕ ਹੁਣ ਆਹ ਦੂਸਰੇ ਨੰਬਰ ਤੇ ਤੁਹਾਨੂੰ ਵੈੜ ਦਿਖਾਉਣੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਰਿਕਾਰਡ ਵਾਲੀ ਜਿਹੜੀ ਆ।
ਹੋਰ
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਤੇ ਮਿਲਕ ਵੇਨ ਵੀ ਦੇਖ ਸਕਦੇ ਜੀ।
ਦੂਜਾ ਸੂਆ ਤੋਂ।
ਤੇ ਇਹ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਵੀਰ ਜੀ, ਬੱਚੇ ਤੋਂ ਬਿਨਾਂ ਦੇ ਪੈਂਤੀ ਕੁ ਦਿਨਾਂ ਨੂੰ ਟੀਕਾ ਲੱਗੇ ਨੂੰ ਹੋਇਆ ਜੀ।
ਅੱਛਾ ਅੱਛਾ, ਠੀਕ ਹੈ।
ਗਰੰਟੀ ਕੋਈ ਨਹੀਂ ਵੀਰ ਜੀ ਅਜੇ, ਚੈੱਕ ਪਾਸ ਨਹੀਂ ਜੀ ਅਜੇ।
ਤੇ ਦੁੱਧ ਕਿੰਨਾ ਜੇ?
ਹਾਂਜੀ, ਦੁੱਧ ਦਸ ਕਿਲੋ ਵੀਰ ਜੀ, ਲੀਟਰ ਵਾਲਾ ਜੀ, ਪੱਕਾ ਪੱਕਾ, ਦੋ ਟਾਈਮ ਚੋ ਕੇ ਦਵਾਂਗੇ ਵੀਰ ਜੀ।
ਪੱਕਾ ਦੁੱਧ ਹੈਗਾ ਦਸ ਲੀਟਰ? ਠੀਕ ਹੈ, ਤੋਰੀਏ ਫਿਰ ਇਹਨੂੰ।
ਹਾਂਜੀ, ਤੋਰੀਏ।
ਉਸ ਤਰ੍ਹਾਂ ਜਿਹੜੀ ਆ ਕਿ ਚੰਗੇ ਕੱਦ ਕਾਠ ਵਾਲੀ ਆ, ਚੰਗੀ ਬਰੀਡ ਵਾਲੀ ਆ, ਜਿਹੜੀ ਸੋਹਣੀ ਵੈੜ ਆ ਜਿਹੜੀ
ਦੂਜਾ ਸੂਆ। ਸੱਤ ਵਜੇ ਬੁਲਾਓ।
ਕੱਦ ਵਜਨ ਚ ਜਿਹੜੀ ਆ ਸਾਰਿਆਂ ਤੋਂ ਹੀ ਉੱਚੀ।
ਆਵਾਜ਼ ਮਾਰਦਾ ਸਾਰੀਆਂ ਭੱਜੀਆਂ।
ਲੈ ਜਿਓ ਜੀ।
ਮੋੜ ਲਾ।
ਤੇ ਥਣ ਥੁਣ ਵੀਰ ਜੀ ਓਕੇ ਪੂਰੇ, ਕੋਈ ਬਾਤ ਘੱਟ?
ਮੈਂ ਨਾ ਵੀਰ ਜੀ ਐ ਓਕੇ ਜੀ, ਮੈਂ ਨਾ ਇੱਕ ਰੁਪਈਏ ਦੀ ਨਹੀਂ ਜੀ।
ਤੇ ਮੁੱਲ?
ਮੁੱਲ ਵੀਰ ਜੀ ਇਹਦਾ ਕਰਾਉਣ ਨੂੰ ਭਾਵੇਂ ਤੀਹ ਤੇ ਬੱਤੀ ਕਰਾਈ ਜਾਓ, ਸਤਾਈ ਦੀ ਹਾਂ ਨਾ ਕਰ ਦਾਂਗੇ।
ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਦਸ ਲੀਟਰ ਘਰੋਂ ਚਵਾ ਦੋਗੇ?
ਸਤਾਈ ਦੀ, ਦੁੱਧ ਦੋ ਟਾਈਮ ਚੋਕੇ ਦਵਾਂਗੇ ਵੀਰ ਮੇਰਾ।
ਠੀਕ ਹੈ, ਦੁੱਧ ਦਸ ਲੀਟਰ ਜਿਹੜਾ ਕਹਿੰਦਾ ਕਿ ਇਹਦੇ ਕੋਲ ਚਵਾ ਦਾਂਗੇ। ਤੇ ਹੁਣ ਇੱਕ ਆ ਤੋਕੜ ਗੱਬਣ ਮੱਝ ਤੁਹਾਨੂੰ ਦਿਖਾਉਣੀ ਹੈ।
ਐ ਹੋ ਜਾ।
ਕਿੰਨੇ ਚਿਰ ਦੀ ਚੈੱਕ ਪਾਸ ਜੇ ਵੀਰ ਜੀ ਇਹ?
ਪੰਜਾਂ ਮਹੀਨਿਆਂ ਦੀ ਵੀਰ ਜੀ,
ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ। ਤੇ ਹੁਣ ਦੁੱਧ ਕਿੰਨਾ ਜੀ ਇਹਦੇ ਕੋਲ?
ਨੌ ਲੀਟਰ ਵੀਰ ਜੀ, ਪੱਕਾ, ਦੋ ਟਾਈਮ ਚੋਕੇ ਦਵਾਂਗੇ ਜੀ।
ਪੱਕਾ ਦੁੱਧ ਹੈਗਾ ਨੌ ਲੀਟਰ? ਅੱਛਾ, ਠੀਕ ਆ, ਤੇ ਨੌ ਲੀਟਰ ਦੁੱਧ ਆ।
ਪੰਜਾਂ ਮਹੀਨਿਆਂ ਦੀ ਗੱਭਣ ਜੀ। ਹਾਂਜੀ ਹਾਂਜੀ, ਸੱਜਰ ਨੇ ਸੋਲਾਂ ਸਤਾਰਾਂ ਲੀਟਰ ਦੁੱਧ ਚਵਾਇਆ ਵੀਰ ਜੀ।
ਅੱਛਾ, ਸੋਲਾਂ ਸਤਾਰਾਂ।
ਜੇ ਕੋਈ ਵੀਰ ਭਰਾ ਇਹਦਾ ਰਿਕਾਰਡ ਪਿਛਲੇ ਸੂਏ ਦਾ ਮੰਗਿਆ, ਆਪਣੇ ਕੋਲ ਵੀਡੀਓ ਹੈਗੀ, ਆਪਾਂ ਵੀਰ ਨੂੰ ਸੈਂਡ ਕਰ ਸਕਦੇ ਕਰ ਸਕਦੇ ਰਿਕਾਰਡ ਜੀ।
ਅੱਛਾ, ਉਹ ਵੀ ਤੁਸੀਂ ਸੈਂਡ ਕਰ ਦੋਗੇ, ਰਿਕਾਰਡ ਇਹਦਾ ਪਿਛਲਾ ਵੀ ਹੈਗਾ ਸਾਰਾ।
ਹਾਂਜੀ, ਰਿਕਾਰਡ ਜੀ।
ਠੀਕ ਹੈ ਜੀ, ਤੋਰੀਆਂ ਫਿਰ ਇੱਕ ਵਾਰੀ ਇਹਨੂੰ।
ਖੋਲ ਦੇ, ਖੋਲ।
ਤੇ ਹੁਣ ਮਿਲਦੀ ਕਿੱਦਾਂ ਜੀ ਵੀਰ ਜੀ ਇਹ?
ਇਹ ਵੀਰ ਜੀ ਪਹਾੜੇ ਤੇ ਮਿਲਦੀ ਜੀ, ਕੋਈ ਟੀਕਾ ਨਹੀਂ, ਪਹਾੜੇ ਤੇ ਮਿਲਦੀ ਜੀ।
ਅੱਛਾ, ਤੁਹਾਡੇ ਕੋਲ ਪਹਾੜੇ ਤੋਂ। ਠੀਕ ਹੈ ਜੀ।
ਕੋਈ ਵੀਰ ਭਰਾ ਲੈ ਜੇ, ਦਿਹਾੜੀ ਡੰਗ ਖਰਾਬ ਕਰੇ, ਉੱਦਾਂ ਸਾਡੇ ਕੋਲ ਇੱਥੇ ਪਹਾੜੇ ਤੇ ਮਿਲਦੀ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਆ ਕਿ ਚੰਗੇ ਕੱਦ ਕਾਠ ਵਾਲੀ ਆ ਵੀ ਝੋਟੀ, ਚੰਗੀ ਤੋਕੜ ਗੱਭਣ ਆ ਜਿਹੜੀ, ਜਿਹੜੇ ਵੀਰਾਂ ਨੂੰ ਸ਼ੌਂਕ ਹੁੰਦਾ ਹੈ ਚੰਗੀਆਂ ਤੋਕੜਾਂ ਗੱਭਣ ਦਾ।
ਹੌਲੀ ਹੌਲੀ ਤੁਰਿਆ ਤੁਰਿਆ
ਘੋੜੀਆਂ ਵਰਗਾ ਕੱਦ ਕਾਠ ਆ ਜਿਹੜਾ ਇਹਦਾ।
ਲੈ ਆ,
ਲੈ ਜਾਓ ਜੀ। ਮੱਝਾਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਚੰਗਾ ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ।
ਹੌਲੀ ਹੌਲੀ ਲਿਆ।
ਤੇ ਮੌਕੇ ਤੇ ਦੁੱਧ ਜਿਹੜਾ ਵਾ ਨੌ ਲੀਟਰ ਦੱਸਦੇ ਆ ਇਹਦੇ ਕੋਲ, ਤੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ।
ਤੇ ਇਹਦੇ ਵੀ ਥਣ ਲੱਗੇ ਤੇ ਦੇਖ ਸਕਦੇ, ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਪਚਾਸੀ ਕਰਾਈ ਜਾਓ।
ਹਾਂਜੀ।
ਠੀਕ ਹੈ ਜੀ, ਅੱਸੀ ਹਜ਼ਾਰ ਤੋਂ ਦੋ ਹਜ਼ਾਰ ਮਾਣ ਹੋ ਜੀ।
ਅੱਛਾ, ਅਠੱਤਰ ਹਜ਼ਾਰ ਦੀ ਦੇ ਦੋਗੇ?
ਸੱਤਰ ਹਜ਼ਾਰ ਦੇ ਦੇਵਾਂਗੇ ਵੀਰ ਜੀ।
ਠੀਕ ਹੈ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂ, ਫੋਨ ਲਾਵੇ ਵੀਰ, ਮਾਣ ਤਾਣ ਕਰਦਾ ਹੋਰ ਵੀਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ।
ਬਾਕੀ ਕੋਈ ਵੀਰ ਫੋਨ ਲਾਵੇ, ਕਿਸੇ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਹੁੰਦਾ ਆਪਣਾ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਚੌਕਰ ਮਾਰ ਓਏ, ਚੌਕਰ ਮਾਰ ਸਾਰੇ ਨਾਲ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।